Mera SatGuru Nanak channel subscribe ਕਰ ਲਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਜਿਨ੍ਹਾਂ ਦੇ ਘਰ ਬਰਕਤਾਂ ਨਹੀਂ, ਕਲੇਸ਼ ਚੱਲਦਾ ਜਾਂ ਫਿਰ ਰਿਸ਼ਤੇ ਖਰਾਬ ਹੋ ਰਹੇ ਨੇ, ਆਪਾਂ ਇੱਕ ਕੰਮ ਜ਼ਰੂਰ ਕਰੀਏ, ਇਹ ਚੀਜ਼ ਨਾਲ ਲੈ ਕੇ ਪਾਠ ਕਰਨ ਸਮੇਂ ਰੱਖ ਲੈਣਾ, ਫਿਰ ਵੇਖਿਓ ਚਮਤਕਾਰ ਕਿਸ ਤਰ੍ਹਾਂ ਮਹਿਮਾ ਹੁੰਦੀ ਹੈ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਨੀਆਂ ਨੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜਦੋਂ ਵੀ ਕੋਈ ਆਪਾਂ ਵੇਖਦੇ ਹਾਂ ਘਰ ਦੇ ਵਿੱਚ ਕਲੇਸ਼ ਹੁੰਦਾ ਹੈ, ਝਗੜਾ ਹੁੰਦਾ ਹੈ, ਤੇ ਸਾਡੇ ਜਿਹੜੇ ਘਰ ਦੇ ਲੋਕ ਨੇ ਉਹ ਆਮ ਤੌਰ ਤੇ ਜੇ ਤਾਂ ਹੋਏ ਅਸਲ ਦੇ ਵਿੱਚ ਗੁਰੂ ਵਾਲੇ, ਤਾਂ ਸਾਧ ਸੰਗਤ ਧਿਆਨ ਜਿਹੜਾ ਹੈ ਉਹ ਫਿਰ ਆਮ ਤੌਰ ਤੇ ਭਟਕ ਜਾਂਦਾ ਹੈ। ਮੈਂ ਇੱਕ ਬੇਨਤੀ ਕਰਕੇ ਆਪ ਜੀ ਦਾ ਧਿਆਨ ਦਿਵਾਵਾਂ। ਸਾਧ ਸੰਗਤ, ਜਦੋਂ ਵੀ ਕਿਤੇ ਘਰ ਦੇ ਵਿੱਚ ਬਰਕਤਾਂ ਨਹੀਂ ਟਿਕਦੀਆਂ, ਕਲੇਸ਼ ਚੱਲਦਾ, ਕਿਉਂ ਚੱਲਦਾ? ਪਹਿਲੀ ਗੱਲ ਤਾਂ ਇਹ, ਸਾਧ ਸੰਗਤ ਸਾਡੇ ਕੁਝ ਜਿਹੜੀਆਂ ਗੱਲਾਂ ਬਾਤਾਂ ਨੇ ਉਹ ਠੀਕ ਨਹੀਂ ਹੁੰਦੀਆਂ। ਬਰਕਤਾਂ ਜਿਹੜੀਆਂ ਨੇ ਉਹ ਕਿਉਂ ਨਹੀਂ ਰੁਕਦੀਆਂ ਘਰ ਦੇ ਵਿੱਚ? ਕਿਉਂਕਿ ਅਸੀਂ ਗੁਰੂ ਦੀ ਮੱਤ ਧਾਰਨ ਨਹੀਂ ਕੀਤੀ। ਸਤਿਗੁਰ ਕਹਿੰਦੇ, ਗੁਰ ਕੀ ਮੱਤ ਤੂੰ ਲੇਹ ਇਆਨੇ, ਭਗਤ ਬਿਨਾਂ ਬਹੁ ਡੂਬੇ ਸਿਆਨੇ। ਸਤਿਗੁਰ ਕਹਿੰਦੇ ਨੇ ਕਿਉਂ ਬਰਕਤਾਂ ਇਸ ਕਰਕੇ ਨਹੀਂ ਟਿਕਦੀਆਂ, ਤੂੰ ਗੁਰੂ ਵਾਲਾ ਨਹੀਂ ਬਣਿਆ, ਤੂੰ ਗੁਰੂ ਕੀ ਮੱਤ ਨੂੰ ਧਾਰਨ ਨਹੀਂ ਕੀਤਾ। ਕਲੇਸ਼ ਇਸ ਕਰਕੇ ਚੱਲਦਾ ਕਿਉਂਕਿ ਅਸੀਂ ਹਉਮੈ ਨੂੰ ਛੱਡਣ ਲਈ ਤਿਆਰ ਨਹੀਂ ਹਾਂ। ਉਹ ਕਹਿੰਦਾ ਮੇਰੀ ਚੱਲੇ, ਉਹ ਕਹਿੰਦਾ ਮੇਰੀ ਚੱਲੇ, ਇੱਕ ਦੂਜੇ ਦੀ ਸੁਣਨੀ ਹੈ ਨਹੀਂ। ਅਸੀਂ ਚਾਹੁੰਦੇ ਹਾਂ ਵੀ ਸਾਡੀ ਆਪਣੀ ਹੀ ਚੱਲੇ ਬਸ। ਉਸ ਕਰਕੇ ਜਿਹੜੀ ਹੈ ਘਰਾਂ ਦੇ ਵਿੱਚ ਲੜਾਈਆਂ ਨੇ, ਉਹ ਆਪਾਂ ਵੇਖਦੇ ਹਾਂ। ਰਿਸ਼ਤੇ ਖਰਾਬ ਹੋ ਜਾਂਦੇ ਨੇ, ਤਲਾਕ ਤੱਕ ਗੱਲਾਂ ਪਹੁੰਚ ਜਾਂਦੀਆਂ ਨੇ ਤੇ ਹਾਲਾਂਕਿ ਬਣੇ ਬਣਾਏ ਰਿਸ਼ਤੇ ਵਿਗੜ ਜਾਂਦੇ ਨੇ। ਸੋ ਬੇਨਤੀ ਕਰਾਂ ਪਿਆਰਿਓ, ਘਰ ਦੇ ਵਿੱਚ ਪਾਠ ਕਰੀਏ, ਨਿਤਨੇਮ ਕਰੀਏ। ਇਕੱਲਾ ਇਹ ਮਤਲਬ ਨਹੀਂ ਵੀ ਗੁਟਕਾ ਸਾਹਿਬ ਚੱਕਿਆ ਤੇ ਪਾਠ ਕਰ ਲਿਆ, ਚਲੋ ਜੀ ਵਾਹ ਜੀ ਵਾਹ, ਅਸੀਂ ਜ਼ਿੰਮੇਵਾਰੀ ਨਿਭਾਤੀ, ਡਿਊਟੀ ਨਿਭਾਤੀ। ਪਾਠ ਕਰਨ ਦਾ ਮਤਲਬ ਹੈ ਜੇ ਪਾਠ ਕੀਤਾ ਤਾਂ ਉਹਨੂੰ ਸਮਝੀਏ, ਉਹਨੂੰ ਵਿਚਾਰੀਏ ਤੇ ਸਾਧ ਸੰਗਤ ਗੁਰੂ ਦਾ ਫੁਰਮਾਨ ਜਾਣ ਕੇ ਉਹਨੂੰ ਜ਼ਿੰਦਗੀ 'ਚ ਲਾਗੂ ਕਰੀਏ ਵੀ ਸਤਿਗੁਰ ਨੇ ਕਿਹਾ ਕੀ ਹੈ। ਇਹ ਨਾ ਕਰੀਏ ਵੀ ਪਾਠ ਕਰਤਾ ਜਪਜੀ ਸਾਹਿਬ, ਬਹੁਤ ਜੀ ਵਾਹ, ਬੜਾ ਵੱਡਾ ਕੰਮ ਕਰਤਾ ਜੀ, ਨਿਤਨੇਮ ਕਰਤਾ ਜੀ। ਸਾਧ ਸੰਗਤ ਉਹਦੇ ਵਿੱਚੋਂ ਸਿੱਖਿਆ ਕੀ ਕੁਝ? ਕਹਿੰਦੇ ਜੀ ਪਤਾ ਨਹੀਂ। ਜੇ ਪੁੱਛੀਏ ਵੀ ਜਪਜੀ ਸਾਹਿਬ ਦੀ 22ਵੀਂ ਪੌੜੀ ਕਿਹੜੀ ਹੈ, ਕਹਿੰਦੇ ਜੀ ਪਤਾ ਨਹੀਂ। ਫਿਰ ਕੀਤਾ ਕੀ ਹੈ? ਇਹਦਾ ਮਤਲਬ ਸਮਾਂ ਹੀ ਪਾਸ ਕੀਤਾ। ਪਤਾ ਹੋਵੇ ਜਿਹੜੀ ਚੀਜ਼ ਆਪਾਂ ਕਰ ਰਹੇ ਹਾਂ ਉਹਦੇ ਬਾਰੇ ਪਤਾ ਹੋਵੇ। ਕਈ ਵਾਰੀ ਹੁੰਦਾ ਨਾ ਵੀ ਬੀਬੀਆਂ ਕਹਿੰਦੀਆਂ ਨੇ ਜੀ ਫਲਾਣੇ ਬਾਬੇ ਦੀ ਕੜਾਹੀ ਕਰ ਦਿਓ ਜੀ, ਉਹਦੇ ਪੁੱਛੇ ਵੀ ਕੜਾਹੀ ਕਰਦੇ ਕਿਉਂ ਨੇ, ਕਹਿੰਦੇ ਜੀ ਇਹ ਤਾਂ ਪਤਾ ਨਹੀਂ ਹੈਗਾ, ਪਰ ਕੜਾਹੀ ਚੜ੍ਹਦੀ ਹੈ। ਇਹ ਹੁੰਦਾ ਨਾ ਕਿਉਂਕਿ ਦੇਖਾ ਦੇਖੀ ਕਈ ਚੀਜ਼ਾਂ ਚੱਲੀਆਂ ਹੋਈਆਂ। ਇਸ ਕਰਕੇ ਪਾਠ ਕਰਨਾ ਪਿਆਰ ਨਾਲ, ਨਿਤਨੇਮ ਕਰਨਾ ਪਿਆਰ ਨਾਲ, ਸਮਝ ਕੇ, ਹੌਲੀ ਹੌਲੀ ਉਹਦੇ ਵਿੱਚੋਂ ਸਮਝ ਕੇ। ਸਾਧ ਸੰਗਤ, ਪਾਠ ਕਰਦੇ ਸਮੇਂ ਧੀਰਜ ਰੱਖਣਾ, ਵਿਸ਼ਵਾਸ ਰੱਖਣਾ, ਗੁਰੂ ਤੇ ਭਰੋਸਾ ਰੱਖਣਾ।
ਤੇ ਚਮਤਕਾਰ ਫੇਰ ਹੁੰਦੇ ਨੇ ਜਿਹੜੇ ਆਪਣੇ ਗੁਰੂ ਦੀ ਵਡਿਆਈ ਨੂੰ ਕਰਦੇ ਨੇ, ਜਿਹੜੇ ਸਮਝਦੇ ਨੇ ਵੀ ਮੇਰਾ ਸਤਿਗੁਰ ਕੀ ਹੈ, ਮੇਰਾ ਸਤਿਗੁਰੂ ਪੂਰਾ ਹੈ, ਮੇਰਾ ਸਤਿਗੁਰ ਅਧੂਰਾ ਨਹੀਂ, ਮੇਰੇ ਸਤਿਗੁਰ ਤਾਂ ਪੂਰੇ ਨੇ, ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਪੂਰੇ ਨੇ, ਮੇਰੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੇ। ਤੇ ਜਿਹੜੇ ਆਪਣੇ ਗੁਰੂ ਤੇ ਭਰੋਸਾ ਰੱਖਦੇ ਨੇ ਪਿਆਰਿਓ, ਸਤਿਗੁਰ ਉਹਨਾਂ ਦੀ ਬਾਂਹ ਫੜਦੇ ਨੇ। ਜਿਹੜੇ ਆਪਣੇ ਗੁਰੂ ਤੇ ਭਰੋਸਾ ਰੱਖ ਕੇ ਚੱਲਦੇ ਨੇ, ਮੇਰੇ ਸਤਿਗੁਰੂ ਉਹਨਾਂ ਦੀ ਬਾਂਹ ਫੜਦੇ ਨੇ। ਬਸ ਇਹ ਗੱਲ ਯਾਦ ਰੱਖਿਓ ਹਮੇਸ਼ਾ। ਔਰ ਬੇਨਤੀ ਕਰਾਂ, ਪਾਠ ਕਰਦੇ ਸਮੇਂ ਗੁਰੂ ਨੂੰ ਕਿਹੋ, ਸਤਿਗੁਰੂ ਕਿਰਪਾ ਕਰਿਓ, ਮੇਰੇ ਮਨ ਦੀ ਇਕਾਗਰਤਾ ਬਣਾਇਓ, ਬਸ ਇੰਨੀ ਕੁ ਕਿਰਪਾ ਕਰਿਓ, ਫਿਰ ਵੇਖਿਓ ਕਿਵੇਂ ਕਿਰਪਾ ਹੁੰਦੀ ਹੈ। ਬਰਕਤਾਂ ਵੀ ਟਿਕਣਗੀਆਂ, ਕਲੇਸ਼ ਵੀ ਮਿਟੇਗਾ। ਆਪਣੇ ਆਪ ਨੂੰ ਜਿਹੜਾ ਹੈ ਉਹ ਸਮਝਿਓ, ਆਪਣੇ ਆਪ ਦੇ ਉੱਤੇ ਭਰੋਸਾ ਰੱਖਿਓ, ਸਤਿਗੁਰੂ ਜੀ ਕਿਰਪਾ ਕਰਨਗੇ, ਸਤਿਗੁਰੂ ਜੀ ਮਿਹਰਾਮਤ ਕਰਨਗੇ, ਪਾਤਸ਼ਾਹ ਕਿਰਪਾ ਕਰਨਗੇ। ਸੋ ਬੇਨਤੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।